ਚੋਰੀ ਦੀਆਂ ਵਾਰਦਾਤਾਂ ਨੇ ਅਕਸਰ ਹੀ ਪੂਰੇ ਪੰਜਾਬ ਨੂੰ ਹੀ ਹਿਲਾ ਕੇ ਰੱਖਿਆ ਹੋਇਆ ਹੈ, ਜਿੱਥੇ ਦੇਖੋ ਦਿਨ ਪਰ ਦਿਨ ਚੋਰੀਆਂ ਦੇ ਵਿੱਚ ਵਾਧਾ ਹੀ ਹੋ ਰਿਹਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਹੈ। ਪਟਿਆਲਾ ਦੇ ਖੰਨਾ ਮੋੜ ਤੋਂ ਸਾਹਮਣੇ ਆਇਆ ਹੈ। ਇੱਕ ਸਕੂਟਰੀ ਵਿੱਚ 5 ਲੱਖ ਰੁਪਏ ਜੋ ਇੱਕ ਵਿਅਕਤੀ ਨੇ ਰੱਖੇ ਸਨ, ਉਹ ਬੈਂਕ ਤੋਂ ਕਢਵਾ ਕੇ ਲੈ ਕੇ ਆਇਆ ਸੀ, ਤਾਂ ਸਕੂਟਰੀ ਦੇ ਵਿੱਚੋਂ ਚੋਰ 5 ਲੱਖ ਰੁਪਏ ਲੈ ਕੇ ਹੀ ਰਫੂ ਚੱਕਰ ਹੋ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੀਐਨ ਬੈਂਕ ਤੋਂ ਛੋਟੀ ਬੱਦਰੀ ਤੋਂ 5 ਲੱਖ ਦੀ ਪੇਮੈਂਟ ਬੈਂਕ ਤੋਂ ਕਢਵਾ ਕੇ ਲੈ ਕੇ ਆਏ ਸੀ। ਪਟਿਆਲਾ ਦੇ ਤੋਪਖਾਨੇ ਦੇ ਕੋਲ ਜਦੋਂ ਉਹ ਐਕਟਿਵਾ ਉਹਨਾਂ ਨੇ ਖੜ੍ਹੀ ਕੀਤੀ ਤਾਂ ਬੋਤਲ ਵਾਲੀ ਗਲੀ ਦੇ ਅੰਦਰ ਚਲੇ ਗਏ। ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਡਿੱਗੀ ਖੋਲ੍ਹੀ ਤਾਂ ਦੇਖਿਆ ਕਿ ਡਿੱਗੀ ਦੇ ਵਿੱਚੋਂ 5 ਲੱਖ ਰੁਪਏ ਗਾਇਬ ਸਨ। ਸਾਰੀ ਘਟਨਾ ਸੀਸੀ ਫੁਟੇਜ ਕੈਮਰੇ ਵਿੱਚ ਕੈਦ ਹੋ ਗਈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਭਈਆ, ਠੀਕ ਹੈ ਜੀ।
ਹੈਲੋ, ਹੈਲੋ, ਹਾਂਜੀ ਸਰ।
ਸਾਡਾ ਆਪਣਾ ਬ੍ਰਾਂਡ ਹੈ ਵੀਰੇ, ਵਿਕਸਨ ਦਾ ਨਾ।
ਬਸ 5 ਮਿੰਟ ਦੀ ਦੱਸਣਾ, 5 ਮਿੰਟ ਕਿਤੇ ਆਇਆ ਹੋਇਆ ਸੀਗਾ, 5 ਮਿੰਟ ਬਾਅਦ ਪਹੁੰਚ ਗਿਆ ਤੁਹਾਨੂੰ ਰਿੰਗ ਕਰਦਾ, ਫਿਰ ਤੁਸੀਂ ਆ ਜਾਓ।
ਵਿਕਸਨ ਦਾ ਬ੍ਰਾਂਡ ਹੈ ਸਾਡਾ ਆਪਣਾ, ਵਿਕਸਨ ਦਾ।
5 ਮਿੰਟ, 5 ਮਿੰਟ 'ਚ ਕਾਲ ਕਰਦਾ।
ਦੋ ਉਹ ਉੱਪਰ ਮੈਂ ਹੋਰ ਤਿੰਨ ਚਾਰ ਸਾਈਟਾਂ ਲਾਈਆਂ ਵਧੀਆ, 16 16 ਕੈਮਰੇ ਦੀਆਂ। 16 5 ਮੈਗਾ ਪਿਕਸਲ ਹੈ, 2 ਸਾਲ ਦੀ ਗਾਰੰਟੀ ਹੈ, ਕਲਰ ਪਲੱਸ ਮਾਈਕ। ਤੁਹਾਡੇ ਵਾਸਤੇ 1500 ਰੁਪਏ ਦਾ ਮੈਟਲ ਬੋਰਡ। ਮੇਰੇ ਕੋਲ ਨਾ ਆਨਲਾਈਨ ਚੱਲ ਰਿਹਾ ਹੋਏਗਾ, ਤੁਸੀਂ ਮੇਰੇ ਕੋਲ ਦੁਕਾਨ ਤੇ ਆ ਜਾਣਾ, ਮੈਂ ਯੂਜ਼ਰ ਨੇਮ ਪਾਸਵਰਡ ਹੈਗਾ, ਮੈਂ ਉਸ ਚਲਾ ਕੇ ਦਿਖਾ ਦਿੰਦਾ। Okay okay.
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ ਜੀ, ਕੀ ਗੱਲ ਹੋਈ ਤੁਹਾਡੇ?
ਇੱਦਾਂ ਜੀ, ਬੇਟਾ ਕੋਈ 3:15 ਵਜੇ ਆਇਆ ਸੀਗਾ। ਰਾਹੁਲ ਹੈ ਬੇਟਾ ਦਾ ਨਾਮ, ਤੇ ਇੱਥੇ ਆਇਆ ਸੀਗਾ ਬਾਹਰ। ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ, ਮੈਂ ਉਹਨੂੰ ਬਾਹਰੋਂ ਬਾਹਰ ਇੱਥੋਂ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਕਿਹਾ ਯਾਰ ਉਹ ਕੰਮ ਨਹੀਂ ਕਰਕੇ ਆ। ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾ 'ਚ ਪਈ ਹੈ, ਉਹ ਲੈ ਕੇ ਆਇਆ। ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ। ਉਹ ਕਹਿੰਦਾ ਮੈਂ ਹੁਣੀ ਜਾਣਾ। ਐਕਟਿਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ, ਬੋਤਲਾਂ ਵਾਲੀ ਗਲੀ ਕਰਨੀ ਹੈ, ਤੇ ਉੱਥੇ ਐਕਟਿਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ।
ਤੇ ਮੈਨੂੰ ਉਹਨੇ ਫਿਰ ਬਾਅਦ ਚ ਉਹ ਡਿੱਗੀ ਉਹਨੇ ਸੰਭਾਲੀ ਹੋਣੀ, ਮੈਨੂੰ ਫੋਨ ਆਇਆ ਉਹਦਾ, ਉਹਨੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ 5 ਲੱਖ ਰੁਪਏ ਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹਦੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਹੈ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ। ਤੇ ਫਿਰ ਜਾ ਕੇ ਸਾਡੇ ਤਾਂ ਘਬਰਾਹਟ ਹੋ ਗਈ, ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਇਹ ਹੋ ਕਿਵੇਂ ਗਿਆ। ਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ।
ਤੇ 5 ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆਇਆ ਸੀਗਾ ਜੀ?
ਬੈਂਕ 'ਚੋਂ ਜੀ, ਛੋਟੀ ਬਾਰਾਂਦੜੀ PNB bank branch ਹੈਗੀ, ਉੱਥੋਂ ਲੈ ਕੇ ਆਇਆ ਸੀਗਾ ਇਹ।
ਤੇ ਜਿਹੜੇ ਫੁਟੇਜ 'ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀ?
ਬਿਲਕੁਲ ਉਹੀ ਪੇਮੈਂਟ ਸੀਗੀ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਲਿਖਾਤੀ ਜੀ ਕੰਪਲੇਂਟ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਆ ਜੀ, ਅਸੀਂ ਵੀ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ, ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ। ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।